ਬਾਬਾ ਜੀ, ਅਸੀਂ ਨਹੀਂ ਸੁਣਨਾ, ਬੱਚੇ ਨਾਲ ਸੁਣਨੇ ਯਾਰ, ਸਾਡੀ ਗੱਲ ਸੁਣੋ।
ਉਹ ਯਾਰ, ਗੱਲ ਤਾਂ ਸੁਣ ਮੇਰੀ ਯਾਰ, ਇਹ ਕਿਹੜੀ ਗੱਲ ਹੈ ਦੱਸ, ਇਹ ਕਿਹੜੀ ਗੱਲ ਹੋਈ ਯਾਰ? ਯਾਰ ਇੱਕ ਗੱਲ, ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ।
ਯਾਰ ਪਹਿਲਾਂ ਕੋਈ ਗੱਲ ਤੁਹਾਡੇ ਨਾਲ ਸਾਡੀ ਕੋਈ ਗੱਲਬਾਤ ਨਹੀਂ ਆ।
ਨਹੀਂ ਨਹੀਂ ਕਰਾਂਗੇ ਆਪਾਂ, ਕੋਈ ਗੱਲ ਨਹੀਂ, ਆਪਾਂ ਕੋਈ ਗੱਲ ਨਹੀਂ। ਉਹ ਗੱਲ ਤਾਂ ਸੁਣ ਪਹਿਲਾਂ ਮੇਰੀ।
ਉਹ ਸਾਡੀ ਕੰਪਨੀ ਨਾਲ, ਤੁਸੀਂ ਉਹਨਾਂ ਨਾਲ ਗੱਲ ਕਰੋ। ਹਾਂ।
ਯਾਰ, ਅਸੀਂ ਹਸਪਤਾਲ ਜਾਂਦੇ ਹਾਂ, ਮੇਰੇ ਨਾਲ ਸਾਨੂੰ ਮਰੀਜ਼ ਪਿਆ ਵਾ, ਸਾਡੀ ਗੱਡੀ ਅੰਦਰ ਵੜੀ ਆ।
ਮੇਰੀ ਗੱਡੀ
ਤੁਹਾਡੀ ਥੋੜੀ ਰੋਕਣੇ, ਅਸੀਂ ਬੂਹਾ ਬੰਦ ਕਰਨੇ।
ਮੇਰੇ ਹਸਪੀਟਲ ਕੋਈ ਵੀ ਪੇਸ਼ੈਂਟ ਦੀ ਡੈਥ ਹੁੰਦੀ, ਕੋਈ ਗੱਲਬਾਤ ਹੁੰਦਾ, ਠੀਕ ਆ, ਉਹ ਮੈਂ ਪਰਚਾ ਤੁਹਾਡੇ
ਕਰਾ ਦੀ, ਜਾ ਕੋਈ ਗੱਲ ਨੀ, ਜਾ ਕੰਮ ਕਰ ਜਾ।
ਮੈਨੂੰ ਦੱਸ, ਮੇਰੀ ਗੱਡੀ ਕਿਉਂ
ਜਾ ਯਾਰ, ਮੇਰੇ ਕੋਲ ਤੇਰੇ ਨਾਲ ਨਹੀਂ ਆਪਾਂ ਬਹਿ ਸਕਦੇ।
ਮੇਰੀ ਗੱਲ ਤੇ ਮੈਨੂੰ ਕਿਉਂ ਕਰ ਰਹੇ ਹੋ?
ਜਾ ਕਰਾ ਦੀ, ਤੈਨੂੰ ਥੋੜੀ ਤੰਗ ਕਰਨੇ, ਕੰਪਨੀ ਬੰਦ ਕਰਨੇ।
ਯਾਰ, ਗੱਡੀ ਸਾਡੀ ਅੰਦਰ ਆ, ਸਾਨੂੰ ਕਿਉਂ ਨਹੀਂ ਤੁਸੀਂ ਤੰਗ ਕਰ ਰਹੇ?
ਤੇ ਕੰਪਨੀ ਨੂੰ ਕਹਿ ਨਾ ਸਾਡਾ ਮਸਲਾ ਹੱਲ ਕਰੇ ਤੇ ਜਾਓ।
ਤੇ ਯਾਰ, ਅਸੀਂ ਕਿਉਂ ਕਹੀਏ ਕੰਪਨੀ ਨੂੰ?
ਆ ਤੇ ਫੇਰ ਤੂੰ ਸਾਨੂੰ ਕਾਹਤੋਂ ਕਹਿੰਦੇ ਵਾ?
ਮੇਰਾ ਨਾਮ ਰਵਿੰਦਰ ਸਿੰਘ ਆ ਜੀ, ਟੈਕਸੀ ਚਾਲਕ ਆ, ਟੈਕਸੀ ਚਲਾਉਂਦੇ ਆ ਆਪਾਂ। ਟੈਕਸੀ ਦਾ ਹੀ ਸਾਡਾ ਮੁੱਦਾ ਵਾ। ਗੱਡੀ ਇੱਥੋਂ ਆਪਾਂ ਖੜੀ ਸੀ ਇਸ ਏਜੰਸੀ ਚੋਂ, ਜੇਸੀ ਮੋਟਰ ਤੋਂ, ਸੌ ਜਿਹੜੀ ਸੌਫਟੀ ਰੋਡ ਤੇ ਸਥਾਪਿਤ ਆ, ਇੱਥੋਂ ਗੱਡੀ ਖੜੀ ਸੀ ਆਪਾਂ ਅੱਠ ਅਪ੍ਰੈਲ ਨੂੰ। ਅ, ਹਾਂਜੀ, ਨਵੀਂ ਖੜੀ ਸੀ ਤੇ ਪਲੱਸ ਆਪਾਂ ਕਮਰਸ਼ੀਅਲ ਗੱਡੀ ਖੜੀ ਇਹਨਾਂ ਕੋਲ। ਕਮਰਸ਼ੀਅਲ ਦੀ ਇੰਸ਼ੋਰੈਂਸ ਕੱਢ ਕੇ ਦਿੱਤੀ ਸਾਨੂੰ, ਟੈਂਪਰੇਰੀ ਨੰਬਰ ਲਿਆ ਇਹਨਾਂ ਕੋਲ, ਠੀਕ ਆ। ਤੇ ਫਿਰ ਆਪਾਂ ਗੱਡੀ ਰੋਡ ਟੈਕਸ ਪੇ ਕਰਕੇ ਫਿਰ ਗੱਡੀ ਆਪਾਂ ਕੱਢੀ ਇੱਥੋਂ। ਤੇ ਸਾਨੂੰ ਗੱਡੀ ਆਪਣੀ ਹਿੱਟ ਹੋਈ ਭਾਈ ਅਠਾਈ ਅਪ੍ਰੈਲ ਨੂੰ ਹਿੱਟ ਹੁੰਦੀ ਆ, ਤੇ ਅਠਾਈ ਅਪ੍ਰੈਲ ਦੀ ਗੱਡੀ ਏਜੰਸੀ 'ਚ ਲੱਗੀ ਆ। ਅਜੇ ਤੱਕ ਸਾਨੂੰ ਮਤਲਬ ਕਲੇਮ ਵੱਲੋਂ ਕੋਈ ਯੈਸ ਨੋ ਕੁਛ ਨਹੀਂ ਹੋਇਆ।
ਪਰ ਗੱਡੀ ਦੇਣ ਲੱਗੇ ਬਿਨਾਂ ਇੰਸ਼ੋਰੈਂਸ ਤੋਂ ਗੱਡੀ ਵੀ ਨਹੀਂ ਦਿੰਦੀ।
ਨਹੀਂ ਦਿੰਦੇ ਭਾਜੀ। ਇੰਸ਼ੋਰੈਂਸ ਪਹਿਲਾਂ ਮਤਲਬ ਪੈਂਤੀ ਹਜ਼ਾਰ ਰੁਪਏ ਉਹਨਾਂ ਨੇ ਕੱਟਿਆ ਸਾਡਾ ਬਕਾਇਦਾ ਇੰਸ਼ੋਰੈਂਸ ਦਾ, ਕਮਰਸ਼ੀਅਲ ਇੰਸ਼ੋਰੈਂਸ ਦਾ। ਹਾਲੇ ਕਿ ਮਤਲਬ ਉਹਨਾਂ ਦੱਸਿਆ ਵੀ ਕੈਸ਼ ਟੈਕਸੀ ਪਰਪਸ ਤੇ ਹੀ ਯੂਜ਼ ਕਰਨੀ ਆ। ਤੇ
ਇੰਸ਼ੋਰੈਂਸ ਦਾ ਮਤਲਬ ਹੀ ਹੁੰਦਾ ਕੱਲ ਨੂੰ ਤੁਹਾਡੀ ਗੱਡੀ ਹਿੱਟ ਹੋ ਜਾਂਦੀ, ਕੋਈ ਨੁਕਸਾਨ ਹੁੰਦਾ ਤੇ ਕੰਪਨੀ ਪੂਰਾ ਦਾ ਪੂਰਾ ਪੇ ਕਰ
ਪੇ ਕਰਦੀ ਆ, ਬਿਲਕੁਲ ਭਾਜੀ। ਹਰ ਇੱਕ ਟੈਕਸੀ ਚਾਲਕ ਪਹਿਲਾਂ ਹਰ ਕੋਈ ਚਾਹੁੰਦਾ ਭਾਜੀ, ਇੰਨੀ ਕੋਈ ਮਤਲਬ ਟੈਕਸੀ ਇੱਕ ਲਾਸਟ ਹਥਿਆਰ ਆ ਬੰਦੇ ਦਾ ਜਿਹੜਾ ਆਪਣਾ ਕੰਮਕਾਰ ਚਲਾ ਸਕਦਾ। ਹੋਰ ਕੋਈ ਇਹ ਤੋਂ ਬਾਅਦ ਦਿਹਾੜੀ ਦਿਹੂੜੀ ਬੰਦਾ ਨਹੀਂ ਕਰ ਸਕਦਾ ਭਾਜੀ ਕਈ ਬੰਦੇ। ਤੇ ਜੇ ਉਹ ਤੋਂ ਹੀ ਆਪਾਂ ਤੰਗ ਪਰੇਸ਼ਾਨ ਹੋ ਗਏ ਵੀ ਜੇ ਆਪਣਾ ਟੱਬਰ ਪਾਲਣਾ ਜਾਂ ਪੱਚੀ ਹਜ਼ਾਰ ਰੁਪਏ ਕਿਸ਼ਤ ਆ ਗੱਡੀ ਦੀ, ਕਿੱਥੋਂ ਪੇ ਕਰੂਗਾ ਭਾਜੀ? ਇੱਕ ਹੁਣ ਇੰਨਾ ਰੌਲਾ ਪਿਆ ਬਲੈਕ ਆਊਟ ਦਾ, ਇਸ ਤਰ੍ਹਾਂ ਉਸ ਤਰ੍ਹਾਂ ਟੂਰਿਸਟ ਆਉਣ ਨਹੀਂ ਦਿਆ, ਕੰਮ ਵੈਸੇ ਜ਼ੀਰੋ ਹੋਇਆ ਪਿਆ, ਉਧਰੋਂ ਸਾਨੂੰ ਇੰਨਾ ਤੰਗ ਪਰੇਸ਼ਾਨ ਕੀਤਾ।
ਹੁਣ ਏਜੰਸੀ ਵੱਲੋਂ ਕੀ ਕਿਹਾ ਜਾ ਰਿਹਾ?
ਏਜੰਸੀ ਵੱਲੋਂ ਕਹਿੰਦੇ ਵੀ ਉਹ ਤੁਹਾਡੀ ਜਿਹੜੀ ਕੰਪਨੀ ਇੰਸ਼ੋਰੈਂਸ ਹੈ ਨਾ, ਇੰਸ਼ੋਰੈਂਸ ਕੰਪਨੀ, ਉਹ ਤੁਹਾਡਾ ਹੱਲ ਕਰੂਗੀ। ਉਹ ਉਹਨਾਂ ਕੋਲ ਜਾਂਦੇ ਆ, ਆ ਧਰਮ ਸਿੰਘ ਮਾਰਕੀਟ ਦਫ਼ਤਰ ਹੈ ਉਹਨਾਂ ਦਾ ਪੂਰਾ। ਭਾਈ ਡੇਢ ਮਹੀਨਾ ਹੋ ਗਿਆ ਉਹਨੂੰ ਧੱਕੇ ਖਾਂਦੇ ਆ। ਉਹ ਕਹਿੰਦੇ ਤੁਸੀਂ ਏਜੰਸੀ ਜਾਓ, ਇਹ ਡੀਲਰ ਹੱਲ ਕਰਨਗੇ ਤੁਹਾਡਾ।
ਜਦੋਂ ਇੰਸ਼ੋਰੈਂਸ ਹੋਈ, ਇੰਸ਼ੋਰੈਂਸ ਕੰਪਨੀ ਤੁਸੀਂ ਸਿਲੈਕਟ ਕੀਤੀ ਹੈ, ਏਜੰਸੀ ਨੇ ਸਿਲੈਕਟ ਕੀਤੀ?
ਏਜੰਸੀ ਨੇ ਭਾਜੀ ਸਾਨੂੰ ਸਿਲੈਕਟ ਕਰਕੇ ਦੱਸੀ ਆ ਵੀ ਆਹ ਤੁਹਾਡੇ ਇੰਨੇ ਪੈਸੇ ਆ, ਇਹ ਪੇ ਕਰ ਦਿਓ। ਆਪਾਂ ਪੇ ਕਰਦੇ ਭਾਜੀ, ਹਨਾ। ਆਪਾਂ ਨੂੰ ਪਲੱਸ ਪੁਆਇੰਟ ਆਪਣਾ ਇਹ ਹੁੰਦਾ ਵੀ ਏਜੰਸੀ 'ਚੋਂ ਕਰਵਾਈ, ਸਾਨੂੰ ਧੱਕੇ ਨਾ ਖਾਣੇ ਪੈਣ, ਤੇ ਧੱਕੇ ਸਾਨੂੰ ਫੇਰ ਪੈ- ਪੈਣ ਦੇ ਪੂਰੇ।
ਪਰ ਏਜੰਸੀ ਨੇ ਜਦੋਂ ਇੰਸ਼ੋਰੈਂਸ ਕੰਪਨੀ ਸਿਲੈਕਟ ਕਰਕੇ ਦਿੱਤੇ ਤਾਂ ਜ਼ਿੰਮੇਵਾਰੀ ਲਈ ਸੀ ਕਿ ਤੁਹਾਡੀ ਗੱਡੀ ਕੱਲ ਨੂੰ ਕੁਝ ਹੁੰਦਾ ਤੇ ਆਪਾਂ ਜ਼ਿੰਮੇਵਾਰ ਹੈਗੇ ਹਾਂ?
ਭਾਜੀ ਨਹੀਂ, ਸਾਨੂੰ ਜਦੋਂ ਅਸੀਂ ਗੱਡੀ ਲਈ ਹੈ ਨਾ, ਸਾਨੂੰ ਏਜੰਸੀ ਨੇ ਨਹੀਂ ਦੱਸਿਆ ਕੁਝ ਵੀ ਵੀ ਇਹ ਗੱਡੀ ਤੁਹਾਡਾ ਪਰਮਿਟ ਆਊਗਾ ਫੇਰ ਵੈਲਿਡ ਹੋਣੀ ਆ। ਅਸੀਂ ਗੱਡੀ ਨਾ ਕੱਢਦੇ, ਪੱਚੀ ਹਜ਼ਾਰ ਰੁਪਏ ਕਿਸ਼ਤ ਹੀ ਗੱਡੀ ਖਿਲਾਰਨ ਦੇ ਥੋੜੀ ਭਾਜੀ ਦੇਣੇ ਆ।
ਅਜੇ ਤੇ ਟੈਕਸੀ ਪਰਪਸ ਤੇ ਯੂਜ਼ ਨਹੀਂ ਹੋਈ।
ਹਾਲੇ ਕਿ ਅਸੀਂ ਜਾ ਵੀ ਆਪਣੇ ਘਰੋਂ ਰਹੇ ਹਾਂ, ਕੋਈ ਇਹ ਨਹੀਂ ਕਿ ਚੱਲਦੇ ਪਏ।
ਅਜੇ ਘਰ ਦਾ ਕੰਮ ਹੀ, ਘਰੇਲੂ ਕੰਮ ਹੀ, ਕੋਈ ਪਰਪਸ ਮਤਲਬ ਕੋਈ ਇਹੋ ਜਿਹਾ ਟੂਰਿਸਟ ਪਰਪਸ ਨਹੀਂ ਹੈ ਕੋਈ ਵੀ। ਬਕਾਇਦਾ ਸਰਵੇ, ਜਿੱਦਣ ਗੱਡੀ ਐਕਸੀਡੈਂਟ ਹੋਈ ਹੈ ਨਾ, ਸਰਵੇ ਗਿਆ ਵਾ, ਉਹਨੇ ਬਕਾਇਦਾ ਸਾਰੀ ਛਾਣਬੀਣ ਕੀਤੀ ਆ, ਫਿਰ ਉਹਨੇ ਦੱਸਿਆ ਵੀ ਇਕੱਲੇ ਹੀ ਭਾਜੀ।
ਏਜੰਸੀ ਕਾਰਨ ਕੀ ਦੱਸ ਰਹੀ ਹੈ ਤੁਹਾਡਾ ਕੰਮ?
ਕਾਰਨ ਭਾਜੀ ਕਹਿੰਦੇ ਆ ਵੀ ਅਠਾਈ ਅਪ੍ਰੈਲ ਦੀ ਗੱਡੀ ਹਿੱਟ ਹੋਈ ਆ, ਗਿਆਰਾਂ ਮਈ ਦਾ ਪਰਮਿਟ ਤੁਹਾਡਾ ਸ਼ੋਅ ਕਰਨ ਦਿਆ, ਤੇ ਇਹ ਪਰਮਿਟ ਕਹਿੰਦੇ ਵੀ ਲੇਟ ਤਰੀਕ ਦਾ ਸ਼ੋਅ ਕਰ ਦਿਓ ਪਿਛਲੀ ਡੇਟਾਂ ਦਾ। ਮੈਂ ਕਿਹਾ ਮੇਰਾ ਘਰ ਦਾ ਕੰਮ ਥੋੜ੍ਹੀ ਹੈ ਜੀ ਉਹ, ਮੈਂ ਪਿੱਛੇ ਕਿਤਨਾ ਸ਼ੋਅ ਕਰਦਾ? ਜਿਹੜਾ ਈ ਵਨ ਨੈੱਟ ਤੇ ਚੜ੍ਹ ਗਿਆ, ਆਨਲਾਈਨ ਚੜ੍ਹ ਗਿਆ ਵਾ, ਉਹਨੇ ਉਤਰਾ ਹੀ ਰਹਿਣਾ ਵਾ। ਉਹ ਕਹਿੰਦੇ ਫਿਰ ਆਪਣੇ ਵੱਲੋਂ ਜਵਾਬ ਆ ਜੀ, ਆਪਾਂ ਨਹੀਂ ਦੇ ਸਕਦੇ ਕਲੇਮ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੱਜਲ ਖੁਆਰ?
ਭਾਜੀ ਡੇਢ ਮਹੀਨਾ ਹੋ ਗਿਆ ਵਾ ਖੱਜਲ ਖਰਾਬ ਹੁੰਦੇ, ਅੱਡੇ ਸਾਡੇ ਸਿਰੋਂ ਪਾਣੀ ਟੱਪਿਆ ਵਾ, ਕੋਈ ਹੱਲ ਨਹੀਂ ਹੈਗਾ ਕੋਈ। ਇੱਕ ਨਾਲ ਭਾਜੀ ਹੁਣੀ ਹੋ ਰਿਹਾ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਏਗਾ?
ਐਕਸ਼ਨ ਭਾਜੀ ਸਾਨੂੰ ਹੱਲ ਚਾਹੀਦਾ ਵਾ।
ਅਸੀਂ ਦਰਵਾਜ਼ੇ ਬੰਦ ਕੀਤੇ, ਸਾਨੂੰ ਦੇਖਿਆ ਇੱਥੇ।
ਜੇ ਸਾਨੂੰ ਮਤਲਬ ਜੇ ਅਸੀਂ ਕਹਿੰਦੇ ਵੀ ਤੁਸੀਂ ਰਿਜੈਕਟ ਕਰਤਾ ਵਾ, ਤੇ ਸਾਨੂੰ ਕੋਈ ਲੈਟਰ ਹੈਡ ਤੇ ਕੋਈ ਮਤਲਬ ਸਾਈਨ ਕਰਕੇ ਸਾਨੂੰ ਦੇ ਦਿਓ ਵੀ ਨਹੀਂ ਹਨਾ, ਅਸੀਂ ਕੋਈ ਕੋਰਟ ਕੇਸ ਕਰੀਏ ਕਿਸੇ ਤਰੀਕੇ ਨਾਲ, ਪਰ ਉਹ ਵੀ ਨਹੀਂ ਸਾਨੂੰ ਭਾਜੀ ਦੇਣ ਦੇ। ਉਹ ਕਹਿੰਦੇ ਉਹ ਨਹੀਂ ਕਰਨਾ। ਹੁਣ ਪੂਰਾ ਸਾਨੂੰ ਇੱਥੇ ਘੱਟੋ ਘੱਟ ਤਿੰਨ ਘੰਟੇ ਹੋ ਗਏ ਆ, ਅਸੀਂ ਖੜੇ ਇੱਥੇ ਵੇਟ ਕਰਨੇ ਆ।
ਏਜੰਸੀ ਦੇ ਕਿਸੇ ਵੱਡੇ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ?
ਜਿਹੜੇ ਇੰਸ਼ੋਰੈਂਸ ਵਾਲੇ ਆ ਨਾ, ਜਿਹੜੇ ਮੇਨ ਇਹਨਾਂ ਦੇ ਜਿਹੜੇ ਕਰਕੇ ਦਿੰਦੇ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਅਸੀਂ ਸਰਵੇ ਨੂੰ ਸੱਦਿਆ ਵਾ, ਪਤਾ ਨਹੀਂ ਕਿਹੜੇ ਟਾਈਮ ਸੱਦਿਆ, ਉਹ ਅਜੇ ਤੱਕ ਆਇਆ ਨਹੀਂ ਕੋਈ ਵੀ ਭਾਜੀ। ਤੇ ਸਾਨੂੰ ਅਸੀਂ ਚਲੋ ਤੁਹਾਡਾ ਸੋਸ਼ਲ ਮੀਡੀਆ ਬੜਾ ਤਗੜਾ ਵਾ, ਅਸੀਂ ਕਹਿੰਦੇ ਵੀ ਸਾਨੂੰ ਨਿਆਂ ਦਿੱਤਾ ਜਾਵੇ। ਇੰਨੇ ਜੋਗੇ ਨਹੀਂ ਹੈਗੇ ਵੀ ਸਾਢੇ ਚਾਰ ਲੱਖ ਦਾ ਐਸਟੀਮੇਟ ਬਣਾਇਆ ਭਾਜੀ, ਸਾਢੇ ਚਾਰ ਲੱਖ ਅਸੀਂ ਮਤਲਬ ਪੇ ਕਰਕੇ ਤੇ ਗੱਡੀ ਸਹੀ ਕਰਵਾ ਲਈਏ। ਜੇ ਸਾਢੇ ਚਾਰ ਲੱਖ ਹੁੰਦਾ, ਪੱਚੀ ਹਜ਼ਾਰ ਕਿਸ਼ਤ ਥੋੜ੍ਹੀ ਬਚਣੀ ਭਾਜੀ ਸਾਡੀ। ਅਸੀਂ ਅੱਠ ਨੌ ਹਜ਼ਾਰ ਕਿਸ਼ਤ ਕਰਦੇ ਤੇ ਸਾਨੂੰ ਕੋਈ ਦੁੱਖ ਦੀ ਨਾ। ਹੁਣ ਪੱਚੀ ਹਜ਼ਾਰ ਗੱਡੀ ਚਲਾਵਾਂਗੇ ਤੇ ਫੇਰ ਹੀ ਪੇ ਕਰਾਂਗੇ, ਕਿੱਥੋਂ ਪੇ ਕਰਾਂਗੇ ਅਸੀਂ ਭਾਜੀ?
ਲੱਗਦਾ ਵੀ ਇੱਕ ਮਹੀਨੇ ਤੋਂ ਪਿੱਛੇ ਕਾ- ਕਾਰੋਬਾਰ ਵੀ ਬੰਦ ਪਿਆ ਰਿਹਾ ਤੁਹਾਡਾ।
ਭਾਜੀ ਬਹੁਤ ਦਿੱਕਤ ਆ, ਬਹੁਤ ਦਿੱਕਤ ਆ, ਢਾਈ ਮਹੀਨੇ ਹੋ ਚੱਲੇ ਆ।
ਅਸੀਂ ਇਹ ਸਾਰੀਆਂ ਇਹਨਾਂ ਨੂੰ ਕਹਿ ਚੁੱਕੇ ਹਾਂ।
ਅਸੀਂ ਮਤਲਬ ਬੜੀ ਇਹਨਾਂ ਨੂੰ ਹੱਥ ਜੋੜ ਕੇ ਬੇਨਤੀਆਂ ਕੀਤੀਆਂ ਵੀ ਸਾਡਾ ਹੱਲ ਕਰ ਦਿਓ, ਨਹੀਂ ਇੰਨੇ ਜੋਗੇ ਹੈਗੇ ਅਸੀਂ ਕੋਈ। ਸਾਰੇ ਹੱਲ ਹੁੰਦੇ ਭਾਜੀ ਇਹਨਾਂ ਕੋਲ, ਸਿਰਫ ਇਹ ਆ ਵੀ ਹਾਂਜੀ ਨਹੀਂ ਜੀ, ਮਤਲਬ ਸਾਨੂੰ ਕਮਿਸ਼ਨਾਂ ਆਉਂਦੀਆਂ ਬਸ ਠੀਕ ਆ, ਅਸੀਂ ਇਸੇ ਇਸੇ ਮਤਲਬ ਸੀਮਤ ਇਸ ਕੰਮ ਤੱਕ ਹੀ ਅਸੀਂ।
ਮੈਂ ਵੀਰ ਜੀ ਖਡੂਰ ਸਾਹਿਬ ਦਾ ਰਹਿਣ ਵਾਲਾ ਜੀ।
ਏਜੰਸੀ ਦੇ ਬਾਹਰ ਖੜੇ ਕੀ ਮੈਟਰ ਹੈ?
ਮੈਂ ਤਾਂ ਵੀਰ ਜੀ ਆਪਦੀ ਗੱਡੀ ਦਾ ਪੁੱਛਣ ਆਇਆ ਸੀਗਾ, ਜਿਹੜਾ ਮੇਰਾ ਕਲੇਮ ਪਹਿਲਾਂ ਹੀ ਚੱਲਦਾ ਪਿਆ ਇਹਨਾਂ ਕੋਲੇ। ਮੇਰੀ ਗੱਡੀ ਇੱਥੇ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਆਈ ਹੋਈ ਆ। ਅੱਜ ਮੈਨੂੰ ਸਵਾ ਸਾਲ ਦਾ, ਇੱਕ ਸਾਲ ਇੱਕ ਮਿੰਟ ਦੇ ਲਾਗੇ ਬੰਨੇ ਹੋ ਚੱਲਿਆ ਧੱਕੇ ਖਾਂਦੇ ਨੂੰ। ਮੇਰੀ ਗੱਡੀ ਘਰੇ ਖੜੀ ਖਲੋਤੀ ਗੱਡੀ ਸੜ ਗਈ। ਇਹ ਲੈ ਕੇ ਮੈਂ ਦੋ ਗੱਡੀਆਂ ਕਢਾਈਆਂ ਸੀ ਸਵਿਫਟ, ਮੈਂ ਸਾਰੇ ਪ੍ਰੂਫ ਦਿੱਤੇ। ਗੱਡੀਆਂ ਸਾਡੀਆਂ ਇਕੱਠੀਆਂ ਖਲੋਤੀਆਂ ਸੀਗੀਆਂ, ਇੱਕ ਨੂੰ ਅੱਗ ਲੱਗ ਗਈ, ਇੱਕ ਨੂੰ ਅਸੀਂ ਬੜੇ ਜੱਬਾਂ ਨਾਲ ਉੱਥੋਂ ਕੋਲੋਂ ਕੱਢਿਆ। ਸਾਡੇ ਕੋਲ ਵੀਡੀਓ ਪ੍ਰੂਫ ਸਭ ਕੁਝ ਹੈਗਾ, ਅਸੀਂ ਇੰਸ਼ੋਰੈਂਸ ਕੰਪਨੀ ਨੂੰ ਦਿੱਤੇ ਵੀ। ਮੈਂ ਗੱਡੀ ਲਿਆ ਕੇ ਇੱਥੇ ਜਮ੍ਹਾਂ ਕਰਾਈ ਜੀ, ਇਹਨਾਂ ਨੇ ਮੈਨੂੰ ਅਜੇ ਤੱਕ ਟੈਕਨੀਕਲ ਰਿਪੋਰਟ ਤੱਕ ਨਹੀਂ ਦਿੱਤੀ, ਕਹਿੰਦੇ ਕਨਫੀਡੈਂਸ਼ੀਅਲ ਆ। ਜੇ ਦੱਸੋ, ਜਦੋਂ ਮੈਂ ਇੰਨੇ ਪੈਸੇ ਪੇ ਕੀਤੇ ਆ ਤੇ ਮੈਂ ਆਪਣੀ ਰਿਪੋਰਟ ਕਿਉਂ ਨਹੀਂ ਲੈ ਸਕਦਾ ਵੀ ਗੱਡੀ ਨੂੰ ਅੱਗ ਕਿਵੇਂ ਲੱਗ ਗਈ?
ਕੀ ਕਾਰਨ ਕੀ ਲੱਗਦਾ ਏਜੰਸੀ ਕੰਮ ਕਿਉਂ ਨਹੀਂ ਕਰਦੀ?
ਦੇਖੋ ਜੀ, ਕਾਰਨ ਸਾਰੀ ਗਲਤੀ ਇਹਨਾਂ ਦੀ ਹੈ। ਗੱਡੀ ਖੜੀ ਖਲੋਤੀ ਨੂੰ ਅੱਗ ਲੱਗੀ ਆ। ਇਹਨਾਂ ਨੇ ਮੈਨੂੰ ਦੱਸਿਆ, ਰਿਪੋਰਟ 'ਚ ਵੀ ਇਹੀ ਹੈ ਵੀ ਗੱਡੀ ਨੂੰ ਟੈਕਨੀਕਲ ਫਾਲਟ ਕਰਕੇ ਅੱਗ ਲੱਗੀ ਆ। ਸਾਡੇ ਘਰੇ ਅੱਗ ਲੱਗ ਗਈ, ਅੱਧੀ ਟੈਂਕੀ ਤੇਲ ਦੀ ਸੀ ਜੀ। ਜੇ ਸਾਡਾ ਘਰ ਫਟ ਜਾਂਦਾ, ਗੱਡੀ ਵਾਲੇ ਇੱਕ ਹੋਰ ਖਲੋਤੀ ਕੋਲੇ ਕੋਲੇ ਸਾਡੀ ਰਸੋਈ ਜੀ, ਜੇ ਸਾਰੀ ਬਲਾਸਟ ਹੋ ਜਾਂਦੀ, ਸਾਡਾ ਜਾਨੀ ਮਾਲੀ ਨੁਕਸਾਨ ਹੁੰਦਾ, ਜ਼ਿੰਮੇਵਾਰ ਸੀਗੇ।
ਗੱਡੀ ਵੀ ਘਰੇਲੂ ਆ ਜੀ, ਕੋਈ ਟੈਕਸੀ ਨਹੀਂ।
ਗੱਡੀ ਘਰੇਲੂ ਆ ਜੀ।
ਗੱਡੀ ਹੈਗੀ ਜਨਾਬ ਉਹ ਤੇਈ ਮਾਡਲ ਸੀ ਜੀ। ਨਹੀਂ, ਉਹ ਢਿੱਲਵਾਂ ਤੋਂ ਲਈ ਸੀ, ਮਰਵਾਹਾ ਆਟੋਜ਼ ਤੋਂ। ਜਿਹੜਾ ਵੀਰ ਜੀ ਸਾਡਾ ਕਲੇਮ ਆ, ਉਹ ਵੀ ਸਾਡਾ ਉਹਨਾਂ ਨੇ ਉੱਚੀ ਪਾਇਆ ਵੀ ਨੋ ਕਲੇਮ। ਮੈਂ ਘੱਟੋ ਘੱਟ ਇਹਨਾਂ ਨੂੰ ਪੰਦਰਾਂ ਸੋਲਾਂ ਫਾਰਮ ਦੇ ਚੁੱਕਿਆ ਐਫੀਡੈਵਿਟ, ਜਿਹੜੇ ਕਿ ਇਹਨਾਂ ਨੇ ਸਾਡੇ ਘਰੇ ਸਰਵੇਅਰ ਵੀ ਆਏ ਆ, ਆਂਢ ਗੁਆਂਢ ਦੇ ਵੀ ਇਹਨਾਂ ਨੇ ਫਾਰਮ ਵੱਖਰੇ ਲਏ ਹੋਏ ਆ, ਵੀ ਗਵਾਹ ਇਕੱਠੇ ਕੀਤੇ ਵੀ ਹਾਂ ਵੀ ਇਹਨਾਂ ਦਾ ਕਿਸੇ ਦਾ ਕਿਸੇ ਦੁਸ਼ਮਣੀ ਨਹੀਂ ਹੈਗੀ ਸੀਗੀ। ਸਾਡੀ ਪੁਲਿਸ ਰਿਪੋਰਟ ਵੀ ਗਈ ਹੋਈ ਆ ਵੀ ਸਾਡੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈਗਾ, ਠੀਕ ਹੈ ਜੀ। ਤੇ ਇਹ ਹੁਣ ਤੱਕ ਕਹਿੰਦੇ ਵੀ ਨੋ ਕਲੇਮ ਤੁਹਾਡਾ। ਸਿਰਫ ਇੱਕ ਅਸੀਂ ਮੈਂ ਤਾਂ ਆਪਣੇ ਕਲੇਮ ਦਾ ਪੁੱਛਣ ਆਇਆ ਸੀਗਾ ਜੀ। ਇੱਕ ਇੱਕ ਐਫੀਡੇਵਿਟ ਤੋਂ ਇਹਨਾਂ ਨੇ ਮੇਰੀ ਜਾਨ ਤੰਗ ਕੀਤੀ ਆ। ਮੈਂ ਕਿਹਾ ਵੀ ਸਾਡੇ ਬਜ਼ੁਰਗ ਆ, ਉਹਨਾਂ ਦੇ ਨਾਂ ਤੇ ਗੱਡੀ, ਉਹ ਘਰੋਂ ਜਾ ਨਹੀਂ ਸਕਦੇ, ਵੀ ਤੁਸੀਂ ਵੀਡੀਓ ਕਾਲ ਤੇ ਗੱਲ ਕਰ ਲਓ ਜਾਂ ਮੈਂ ਨੋਟਰੀ ਟੈਸਟ ਕਰਵਾ ਦਿੰਦਾ। ਉਹ ਕਹਿੰਦੇ ਵੀ ਨਹੀਂ, ਸਾਨੂੰ ਉਹੀ ਚਾਹੀਦਾ ਤੇ ਉਹਨਾਂ ਨੂੰ ਲੈ ਕੇ ਜਾਓ ਤੁਸੀਂ। ਤੇ ਉਹ ਤੋਂ ਮੇਰੀ ਕਹਾਣੀ ਉਡਾ ਛੱਡੀ ਇਹਨਾਂ ਨੇ ਜੀ। ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਜਦੋਂ ਹਾਂਜੀ ਭਾਜੀ, ਮੇਰੀ ਗੱਡੀ ਹੁਣ ਸਾਲ ਹੋ ਗਿਆ ਖੜੀ ਨੂੰ, ਸਾਢੇ ਤਿੰਨ ਸੌ ਰੁਪਈਆ ਰੋਜ਼ ਦਾ ਤੁਸੀਂ ਲਾਓ ਕੈਲਕੂਲੇਟਰ ਵੀ ਕਿੰਨੇ ਪੈਸੇ ਬਣ ਗਏ ਜੀ।
ਡੇਲੀ ਦਾ ਖਰਚਾ ਪੈ ਰਿਹਾ, ਉਹ ਵੀ ਦੱਸੋ ਵੀ ਤੁਹਾਨੂੰ ਏਜੰਸੀ ਨੇ ਕੀ ਕਿਹਾ।
ਫਿਰ ਮੈਂ ਆਪਣੀ ਗੱਡੀ ਕੱਢ ਇਹ ਭਾਜੀ ਇਹਨਾਂ ਦੇ ਜਿਹੜੇ ਇੱਥੋਂ ਹੈਗੇ ਆ ਸਰਵਿਸ ਪ੍ਰੋਵਾਈਡਰ, ਉਹਨਾਂ ਨੇ ਕਿਹਾ ਜੀ, ਬਾਈ ਰਿਟਨ ਮੈਥੋਂ ਨਾਲ ਸਾਈਨ ਕਰਵਾਏ ਆ ਵੀ ਤੁਸੀਂ ਜਦੋਂ ਆਪਣੀ ਗੱਡੀ ਲਾਓਗੇ ਤਾਂ ਤੁਹਾਨੂੰ ਤਿੰਨ ਸੌ ਕੁਛ ਰੁਪਈਏ ਆ, ਉਸ ਹਿਸਾਬ ਨਾਲ ਤੁਹਾਨੂੰ ਪੇ ਕਰਨੇ ਪੈਣਗੇ।
ਉਹ ਤੇ ਚਲੋ ਇੰਸ਼ੋਰੈਂਸ ਕੰਪਨੀ ਦਾ ਲਾਅ ਹੈਗਾ ਕਿ ਅਗਰ ਤੁਸੀਂ ਗੱਡੀ ਨਹੀਂ ਲੈ ਕੇ ਜਾਂਦੇ ਤੇ ਤੁਹਾਨੂੰ ਇੱਥੇ ਅ, ਖਰਚਾ ਪੈਂਦਾ ਹੈਗਾ ਵਾ, ਬਟ ਅਗਰ ਟਾਈਮ ਦੇ ਉੱਤੇ ਕਲੇਮ ਹੋ ਜਾਂਦਾ, ਤੁਸੀਂ ਗੱਡੀ ਲੈਣ ਦੇ ਫਿਰ ਤੇ ਨਹੀਂ ਨਾ ਉਹ ਖਰਚਾ ਪੈਂਦਾ।
ਨਹੀਂ ਭਾਜੀ, ਫਿਰ ਨਹੀਂ ਪੈਂਦਾ ਜੀ।
ਹਾਂਜੀ ਭਾਜੀ, ਕੀ ਮਾਮਲਾ ਜੀ?
ਕੀ ਨਾ ਕੀ ਮੈਟਰ ਹੈਗਾ ਜੀ ਸਰ? ਆਈਡੀ ਥੱਲੇ ਰੱਖ ਦਿਓ।
ਕਰਦੇ ਆ।
ਸਰ, ਕੀ ਮੈਟਰ ਹੈਗਾ ਜੀ ਇੰਸ਼ੋਰੈਂਸ ਨੂੰ ਲੈ ਕੇ ਜਿਹੜਾ ਨਿਹੰਗ ਸਿੰਘਾਂ ਵੱਲੋਂ ਏਜੰਸੀ ਨੂੰ ਪੂਰਾ ਬੰਦ ਕੀਤਾ ਗਿਆ?
ਕੀ ਦੱਸਣਾ ਜੀ?
ਸਰ, ਕੀ ਮੈਟਰ ਹੈਗਾ ਏਜੰਸੀ ਦਾ? ਦੱਸ ਦਿਓ ਕੀ ਬਾਏ ਨੇਮ ਹੈ, ਕਿੰਨਾ ਦਾ ਨਿਹੰਗ ਸਿੰਘਾਂ ਦਾ, ਕੀ ਗੱਲਬਾਤ ਹੋਈ ਹੈ ਜਿਹੜੇ, ਆਪਣਾ ਨਾਮ ਦੱਸ ਦਿਓ।
ਕਿਹੜੀ ਗੱਡੀ ਹੈ ਇੱਥੇ ਬੈਠੇ?
ਸਰ, ਲਾਈਵ ਫੋਟੋ ਚੱਲਣ ਦੀ ਹੈ, ਜੇ ਕੱਲ ਨੂੰ ਕੋਈ ਖਬਰ ਲੱਗੀ ਤੁਸੀਂ ਇਹ ਨਹੀਂ ਕਹਿ ਸਕਦੇ ਸਾਡਾ ਵਰਜ਼ਨ ਨਹੀਂ ਲਿਆ।
ਸਰ, ਉਹਦੇ ਵਾਸਤੇ ਤੁਹਾਨੂੰ ਕਿਹਾ ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਤੁਸੀਂ ਟਾਈਮ ਦੇਣ ਨੂੰ ਰੈਡੀ ਨਹੀਂ ਹੋ।
ਸਰ,
ਸਰ, ਤੁਸੀਂ
ਸਰ, ਤੁਸੀਂ ਦੱਸ ਦਿਓ ਕਾਰਨ,
ਇੱਕ ਘੰਟੇ ਤੋਂ ਜ਼ਿਆਦਾ ਹੋ
ਪਹਿਲਾਂ ਦੀ ਗੱਲ ਕਰ ਰਹੇ ਹੋ
ਦੱਸ ਦਿਓ ਕਿਉਂ ਲੱਗਾ ਤੁਹਾਨੂੰ ਦੋ
ਗਿਆ, ਮੈਨੂੰ ਕਾਰਨ
ਪਾਰਟੀ ਦੇ
ਮਿੰਟ ਦੱਸ
ਸਰ,
ਦੱਸ ਦਿਓ ਆਪਣਾ।
ਨਾਲ।
ਦੇਖੋ, ਤੁਹਾਡੇ ਜਾਣ ਤੋਂ ਬਾਅਦ ਤਾਂ ਉਹ ਬੈਠ ਗਏ ਨਾ ਕਿ ਉਹਨਾਂ ਨਾਲ ਅਸੀਂ ਡਿਸਕਸ ਕਰ ਰਹੇ ਸੀ।
ਦਿਓ ਤੁਸੀਂ।
ਹਾਂਜੀ।
ਤੁਹਾਨੂੰ ਥੋੜ੍ਹਾ ਜਿਹਾ ਪੰਜ ਸੱਤ ਮਿੰਟ ਦਿਓ, ਅਸੀਂ ਤੁਹਾਨੂੰ ਪ੍ਰੋਪਰ ਜਵਾਬ ਦਿਆਂਗੇ।
ਕੀ ਕੀ ਨਤੀਜਾ ਨਿਕਲਿਆ ਜੀ ਉਹਨਾਂ ਨਾਲ ਤੁਹਾਡੀ ਡਿਸਕਸ਼ਨ ਹੋਈ?
ਨਹੀਂ, ਹਾਲੇ ਕੋਈ ਨਹੀਂ ਨਤੀਜਾ ਨਿਕਲਿਆ।
ਦੇਖੋ ਜੀ, ਉਹ ਤਾਂ ਤੁਹਾਡਾ ਪਾਰਟੀ ਦੇ ਨਾਲ ਹੋਏਗਾ। ਮੈਂ ਬਸ ਪੁੱਛ ਰਿਹਾ ਰੀਜ਼ਨ ਕੀ ਹੈਗਾ ਉਹਨਾਂ ਦਾ ਇੱਥੇ ਖਲੋਣ ਦਾ, ਰੀਜ਼ਨ ਕੀ ਹੈਗਾ?
ਬ੍ਰਦਰ, ਦੇਖੋ, ਤੁਸੀਂ ਆਪਣੀ ਗੱਲ ਕਰ ਰਹੇ ਹੋ, ਅਸੀਂ ਤੁਹਾਨੂੰ ਆਪਣੀ ਰਿਕੁਐਸਟ ਅੱਗੇ ਰੱਖ ਦਿੱਤੀ ਹੈ। ਦੇਖੋ, ਦੋਨੋਂ ਚੀਜ਼ਾਂ ਦੇ ਲਈ ਚਲੋ।
ਮੈਂ ਤੇ ਪੁੱਛਣ ਨਹੀਂ ਪਿਆ ਤੁਹਾਡਾ ਕੀ ਸੋਲਵ ਆਊਟ ਹੋਏਗਾ। ਰੀਜ਼ਨ ਕੀ ਹੈਗਾ ਜੋ ਉਹ ਏਜੰਸੀ ਨੂੰ ਘੇਰ ਕੇ ਬੈਠੇ
ਦੇਖੋ,
ਅਸੀਂ ਜ਼ਰੂਰ ਦਿਆਂਗੇ
ਰੀਜ਼ਨ?
ਟਿਲ ਦਾ ਟਾਈਮ ਸਾਡੀ ਤੁਹਾਨੂੰ ਟਿਲ ਦਾ ਟਾਈਮ ਅਸੀਂ ਆਪਣੇ ਡਿਸਕਸ਼ਨ ਨਹੀਂ ਕਰ ਸਕਦੇ, ਅਸੀਂ ਤੁਹਾਨੂੰ ਕੋਈ ਹਜੇ ਨਹੀਂ ਦੱਸ ਸਕਦੇ ਕਿਸੇ ਵੀ ਚੀਜ਼ ਦਾ ਲਈ, ਠੀਕ ਹੈ।
ਜੀ।